ਅਮ੍ਰਿਤਪਾਲ ਨੂੰ ਜੇਲ੍ਹ ਦੇ ਵਿੱਚ ਫਸਾਉਣ ਵਾਲਾ ਏਜੰਸੀਆਂ ਦਾ ਦਲਾਲ ਤਾਂ ਰਹਿ ਹੀ ਗਿਆ ਸੀ, ਉਹਦੇ ਬਾਬਤ ਆਪਾਂ ਤੁਹਾਨੂੰ ਅੱਜ ਖਬਰ ਸੁਣਾਉਣੇ ਆ। ਭਾਈ ਅਮ੍ਰਿਤਪਾਲ ਸਿੰਘ ਦੇ ਮਾਮਲੇ ਦੇ ਵਿੱਚ ਸਿੱਖ ਕੌਮ ਨੂੰ ਬੇਨਤੀ ਹੈ ਕਿ ਸਿੱਖ ਕੌਮ ਹੁਣ ਤੁਸੀਂ ਸੁੱਤੀ ਨਾ ਰਹਿ ਜਿਓ, ਉੱਠ ਖੜੋ, ਜਾਗ ਪਓ। ਨੀਂਦਰਾਂ ਦੇ ਵਿੱਚ ਕਿਉਂ ਭਾਈ ਅਮ੍ਰਿਤਪਾਲ ਸਿੰਘ ਨੂੰ ਮਰਵਾਉਣਾਗਾ? ਇਹ ਤਾਕਤਾਂ ਨੇ ਭਾਈ ਅਮ੍ਰਿਤਪਾਲ ਸਿੰਘ ਦੇ ਮਗਰ ਲੱਗੀਆਂ ਹੋਈਆਂ ਨੇ। ਤੁਹਾਨੂੰ ਇੱਕ ਮੈਂ ਹੋਰ ਜਿਹੜਾ ਕਿ ਕੋਈ ਦੁਆਬੀ ਦੂਬੀ ਆ, ਉਹਦੀ ਪਹਿਲਾਂ ਤੁਹਾਨੂੰ ਮੈਂ ਵੀਡੀਓ ਸੁਣਾਉਣਾ ਕੀ ਕਹਿੰਦਾ ਗਾ ਉਹ ਅਸਲ ਦੇ ਵਿੱਚ, ਤੇ ਤੁਹਾਨੂੰ ਪਤਾ ਲੱਗ ਜਾਊਗਾ। ਐਵੇਂ ਬਿਨ ਜਿਹੜੀਆਂ ਆਪਾਂ ਗੱਲਾਂ ਨੇ ਕਹਿ ਦਈਏ ਕਿ ਫਾਲਤੂ ਗੱਲਾਂ ਨੇ ਜਿਹੜੀਆਂ ਉਹ ਕਰਨ ਕਰੀ ਜਾ ਰਿਹਾ ਹੈਗਾ। ਵਿਹਲਾ ਬੰਦਾ ਜਿਹਨੂੰ ਕਿ ਵੋਟਾਂ ਨੇ ਚਾਰ ਵੋਟਾਂ ਪਾਈਆਂ, ਵੋਟਾਂ ਦੇ ਵਿੱਚ ਖੜਾ ਹੋਇਆ, ਵੋਟਾਂ ਦੇ ਵਿੱਚੋਂ ਹਾਰ ਗਿਆ, ਹੁਣ ਉਹਦੀ ਕਿਰਕਰੀ ਹੋ ਰਹੀ ਆ। ਹੁਣ ਉਹ ਸਾਰਾ ਜ਼ਹਿਰ ਭਾਈ ਅਮ੍ਰਿਤਪਾਲ ਸਿੰਘ ਤੇ ਕਿਉਂ ਕੱਢ ਰਿਹਾ ਹੈਗਾ? ਮੈਨੂੰ ਮੇਰਾ ਮੂੰਹ ਨਾ ਖੁਲਾਓ, ਮੈਨੂੰ ਪਤਾ ਗਾ ਕਿ ਸਰਕਾਰ ਦੇ ਬੰਦੇ ਕਿਹੜੇ ਕਿਹੜੇ ਸਰਕਾਰ ਦੇ ਏਜੰਸੀਆਂ ਦੇ ਧੱਕੇ ਚੜ੍ਹ ਚੁੱਕੇ ਨੇ, ਉਹਨਾਂ ਦੇ ਵਿੱਚੋਂ ਇੱਕ ਬੀਬੀ ਵੀ ਸ਼ਾਮਲ ਆ। ਮੇਰਾ ਨਾ ਮੂੰਹ ਖੁਲਾਓ, ਮੈਂ ਕਹਿੰਦਾ ਕਿ ਹਜੇ ਵੀ ਰਹਿਣ ਦਿਓ, ਸਿੱਖ ਕੌਮ ਦੇ ਵਿੱਚ ਹੋਰ ਨਾ ਪਾੜਾ ਪਾਵੇ, ਹੋਰ ਨਾ ਪਾੜਾ ਪਵੇ, ਫਿਰ ਤੁਹਾਡੇ ਫੇਰ ਮਿਰਚਾਂ ਲੱਗਣੀਆਂ ਨੇ, ਫੇਰ ਤੁਸੀਂ ਕੂ ਕੂ ਕੇ ਰੋਣਾਗਾ, ਉੱਚੀ ਉੱਚੀ ਧਾਹਾਂ ਮਾਰਨੀਆਂ ਨੇ। ਪਹਿਲਾਂ ਤੁਹਾਨੂੰ ਮੈਂ ਇੱਕ ਆਹ ਮੇਮਣੇ ਦੀ ਵੀਡੀਓ ਸੁਣਾ ਦਾਂ। ਕਹਿੰਦਾ ਮੇਰੇ ਕੋਲ ਰਿਕਾਰਡਿੰਗਾਂ ਪਈਆਂ ਨੇ ਅਮ੍ਰਿਤਪਾਲ ਦੀਆਂ, ਚੱਕ ਕੇ ਆਪ ਹੀ ਰਿਕਾਰਡਿੰਗ ਕਰੀ ਜਾਂਦੇ ਆ ਆਪ ਹੀ, ਨਾ ਉਹਦਾ ਕੋਈ ਰਿਕਾਰਡਿੰਗ ਦਾ ਮੂੰਹ ਆ, ਨਾ ਕੋਈ ਸਿਰ ਆ, ਨਾ ਕੋਈ ਹੋਰ ਆ, ਸਿਰਫ ਭਾਈ ਅਮ੍ਰਿਤਪਾਲ ਸਿੰਘ ਨੂੰ ਜਲੀਲ ਕਰਨ ਦੇ ਵਾਸਤੇ। ਲੈ ਤੁਹਾਨੂੰ ਮੈਂ ਸੁਣਾਉਣਾ, ਸੁਣ ਲਿਓ ਤੁਸੀਂ, ਮਾਫ ਕਰਨਾ ਮੈਂ ਸੁਣਾਉਣਾ ਤੁਹਾਨੂੰ। ਇਹ ਲੋਕਾਂ ਨੇ ਕਿ ਇੱਕ ਅਮ੍ਰਿਤਪਾਲ ਨੂੰ ਐ ਸਮਝਿਆ ਹੋਇਆਗਾ ਕਿ ਸਾਡੀ ਮੁੱਠੀ ਦੇ ਵਿੱਚ ਆ ਕਿ ਸਾਥੋਂ ਮਾਫੀ ਮੰਗੇ। ਇਹ ਲੇਖ ਉਹ ਚਾਹੁੰਦੇ ਨੇ। ਦੁੱਕੀ ਦੇ ਬੰਦੇ ਹੋ ਤੁਸੀਂ, ਤੁਹਾਡੀ ਔਕਾਤ ਕੀ ਹੈ ਤੁਹਾਡੀ?
ਸਾਹਿਬ, ਤੁਹਾਡੇ ਨਾਲ ਦੋ ਤਿੰਨ ਗੱਲਾਂ ਕਰਨੀਆਂ ਨੇ। ਇੱਕ ਮੇਰਾ ਵੀ ਲੀਗਲ ਨੋਟਿਸ ਆ ਖਾਰਾ ਸਾਹਿਬ, ਜਿਹੜਾ ਮੈਂ ਲਗਾਤਾਰ ਤਿੰਨ ਵਾਰੀ ਮਾਨਯੋਗ ਹਾਈ ਕੋਰਟ ਦੇ ਥਰੂ ਡਿਬਰੂਗੜ੍ਹ ਜੇਲ੍ਹ ਭੇਜਿਆ ਤੇ ਮਾਨਯੋਗ ਹਾਈ ਕੋਰਟ ਦੇ ਥਰੂ ਹੀ ਦੋ ਜਾਂ ਤਿੰਨ ਵਾਰੀ ਜੱਲੂਪੁਰ ਖੇੜੇ ਵੀ ਪਹੁੰਚਿਆ ਹੈਗਾ। ਤੁਸੀਂ ਸਿੱਖ ਨੌਜਵਾਨਾਂ ਨੂੰ ਲੀਗਲ ਨੋਟਿਸ ਦੇਣ ਤੇ ਆ ਗਏ ਹੋ। ਜੇ ਤੁਹਾਨੂੰ ਕੋਰਟ ਕੋਰਟ ਕਰਨ ਦੀ ਬਾਹਲਾ ਸ਼ੌਂਕ ਹੈਗਾ, ਤੁਹਾਡੇ ਕਲਾਇੰਟ ਨੂੰ ਬੁਲਾ ਰਿਹਾ ਹਾਈ ਕੋਰਟ, ਤੇ ਤੁਸੀਂ ਆਂਦੇ ਕਿਉਂ ਨਹੀਂ? ਮਾਨਯੋਗ ਹਾਈ ਕੋਰਟ ਦੇ ਜੱਜ ਜੱਜ ਹੈਗੇ ਨੇ ਅਨੀਲ ਖੇਤਰਪਾਲ ਜੀ। ਅਨੀਲ ਖੇਤਰਪਾਲ ਜੀ ਨੇ ਹੁਣ ਹਾਈ ਕੋਰਟ ਦੇ ਰਜਿਸਟਰਾਰ ਸਾਹਿਬ ਦੀ, ਤੇ ਮੈਂ ਇਹਨਾਂ ਦੀਆਂ ਕੱਚੇ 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 ਚਿੱਠੇ ਜਿਹੜੇ ਹੈਗੇ ਆ, ਉਹ ਮੈਂ ਖੋਲ ਕੇ ਧਰ ਦਿਆਂਗਾ।
ਬਘੇਲੇ ਦਾ ਫੋਨ ਚੁੱਕਦਾ, ਉਹਦੇ ਚੱਲ ਹਜੇ ਕੁੱਤੀਆਂ ਦੀ ਨੂੰ ਅਸੀਂ ਆਪੇ ਸਾਂਭ ਲਾਂਗੇ। ਬੋਲਦਾ ਕਿੱਦਾਂ ਨੂੰ ਭਾਈ ਅਮ੍ਰਿਤਪਾਲ ਦੇ ਖਿਲਾਫ?
ਇਹ ਬੰਦਾ ਇੰਡੀਆ 'ਚ ਬੈਠਾ ਬਾਹਰ ਦਾ ਨੰਬਰ ਯੂਜ਼ ਕਰਦਾ ਹੈ। ਸੋ ਮੇਰਾ ਅੱਛਾ, ਫਿਰ ਇਹਨਾਂ ਦਾ ਪੰਥਕ ਮੁਖੌਟਾ ਥੋੜਾ ਜਿਹਾ ਹੋਰ ਉਤਾਰ ਦਈਏ। ਦੋ ਹਜ਼ਾਰ ਉੱਨੀ ਦੇ ਵਿੱਚ ਬੀਬੀ ਖਾਲੜਾ ਜੀ ਖੜੂ
ਆ ਆ ਇਹ ਜੱਬਲ ਪੁੱਤ ਨਾ ਜੰਮੇ ਧੀ ਅੰਨੀ ਚੰਗੀ। ਇਹਦਾ ਕੀ ਆ? ਇਹ ਤਾਂ ਹਰ ਇੱਕ ਕਹਿ ਦੂਗਾ। ਜੇ ਕੋਈ ਭਾਈ ਅਮ੍ਰਿਤਪਾਲ ਸਿੰਘ ਦੇ ਖਿਲਾਫ ਬੋਲੂਗਾ, ਉਹ ਤਾਂ ਹਰ ਇੱਕ ਕਹੂਗਾ। ਜੇ ਕਈ ਕਈ ਵਾਰੀ ਬੰਦਾ ਹੈ ਹਾਈਪਰ ਵੀ ਹੋ ਜਾਂਦਾ ਗਾ। ਇਹ ਤੇ ਕੀ ਆ? ਹੁਣ ਸਿਮਰਜੀਤ ਸਿੰਘ ਮਾਨ ਦੇ ਜਿਹੜੇ ਕੁਝ ਭੇਡਾਂ ਨੇ, ਹੁਣ ਉਹ ਧਮਕੀਆਂ ਦੇ ਦੇ ਰਹੀਆਂ ਨੇ ਮੈਨੂੰ। ਇਹਦਾ ਮਤਲਬ ਇਹ ਥੋੜ੍ਹੀ ਆ ਕਿ ਜੇ ਕਿਸੇ ਨੇ ਭਾਈ ਅਮ੍ਰਿਤਪਾਲ ਸਿੰਘ ਦੇ ਬੰਦੇ ਨੇ ਜਾਂ ਕਿਸੇ ਨੂੰ ਕਹਿ ਦਿੱਤਾ ਤੇ ਤੁਸੀਂ ਇਹ ਚੱਕ ਕੇ ਰਿਕਾਰਡਿੰਗ ਆ, ਤੁਹਾਡੇ ਕੋਲ ਰਿਕਾਰਡਿੰਗਾਂ ਨੇ, ਸਾਡੇ ਕੋਲ ਸਬੂਤ ਆ ਜੀ, ਸਾਡੇ ਕੋਲ ਇੱਕ ਕੱਲਾ ਕੱਚਾ ਚਿੱਠਾ ਗਾ, ਸਾਡੇ ਕੋਲ ਫਲਾਨਾ ਗਾ, ਸਾਡੇ ਕੋਲ ਧਮਕਾ ਗਾ। ਜੇ ਤੈਨੂੰ ਹਾਈ ਕੋਰਟ ਬੁਲਾਉਂਦਾ, ਹਾਈ ਕੋਰਟ ਆਪ ਹੀ ਬੁਲਾ ਲੂ, ਆਪ ਹੀ ਵਗ ਜੂਗਾ। ਤੂੰ ਆਪਦੇ ਪਟੀਸ਼ਨਾਂ ਪਾਈਆਂ, ਪਾਈ ਜਾ, ਤੇ ਉਹ ਹਾਈ ਕੋਰਟ ਨੇ ਗਾਹਾਂ ਦੇਖਣਾਗਾ। ਨਹੀਂ ਆਉਂਦਾ, ਵਾਰੰਟ ਕੱਢ ਦਿੰਦਾ ਹਾਈ ਕੋਰਟ। ਕੋਈ ਵੀ ਕੋਰਟ ਆ, ਜੇ ਬੰਦਾ ਉੱਤੇ ਨਹੀਂ ਆਉਂਦਾ ਤੇ ਵਾਰੰਟ ਕੱਢ ਦੂ, ਤੈਨੂੰ ਕੀ ਤਕਲੀਫ ਹੋ ਰਹੀ ਆ? ਇਹ ਮਸੰਦ ਨੇ ਇਹ ਲੋਕ। ਇਹ ਲੋਕ ਚਾਹੁੰਦੇ ਨੇ ਕਿ ਅਮ੍ਰਿਤਪਾਲ ਸਾਥੋਂ ਮਾਫੀ ਮੰਗੇ ਤੇ ਅਸੀਂ ਉਹਦਾ ਕਰਤਾ ਧਰਤਾ ਅਸੀਂ ਹੋਈਏ। ਇਹਨਾਂ ਲੋਕਾਂ ਦੇ ਅੱਗ ਲੱਗੀ ਪਈ ਆ ਸੀਨੇ ਦੇ ਵਿੱਚ। ਇਹ ਲੋਕ ਤੋਂ ਇਹਨਾਂ ਨੇ ਸਾਰਿਆਂ ਨੇ ਇੱਕ ਵਿਉਂਤ ਬਣਾਈ ਆ, ਸਾਰੇ ਖੱਚ ਇਕੱਠੇ ਹੋਏ ਨੇ ਇਹ ਸਾਰੇ, ਆਪਾਂ ਕਹਿ ਦਈਏ ਗੈਂਗ ਆ। ਇਹ ਗੈਂਗ ਇਕੱਠਾ ਹੋਇਆ ਭਾਈ ਅਮ੍ਰਿਤਪਾਲ ਸਿੰਘ ਨੂੰ ਮਰਵਾਉਣ ਵਾਸਤੇ ਤੇ ਉਹਨਾਂ ਦੇ ਪਰਿਵਾਰ ਨੂੰ ਮਰਵਾਉਣ ਵਾਸਤੇ। ਹੁਣ ਸਿੱਖੋ, ਤੁਸੀਂ ਸੁੱਤੇ ਰਹੇ ਹੋ। ਜੇਕਰ ਤੁਸੀਂ ਸੁੱਤੇ ਰਹੇ ਭਾਈ, ਫਿਰ ਇਹ ਸਭ ਕੁਝ ਕਰਨਗੇ। ਏਜੰਸੀਆਂ ਦੇ ਧੱਕੇ ਚੜੇ ਹੋਏ ਆ ਇਹ, ਏਜੰਸੀਆਂ ਦੇ ਇਹ ਬੰਦੇ ਨੇ। ਏਜੰਸੀਆਂ ਤੁਹਾਨੂੰ ਪਤਾ ਕਿ ਕੀ ਕੁਝ ਕਰਵਾਉਂਦੀਆਂ ਨੇ, ਕੀ ਕੁਝ ਪਹਿਲਾਂ ਕਰਵਾ ਕੇ ਹਟੀਆਂ ਨੇ ਤੇ ਕੀ ਕੁਝ ਕਰਵਾ ਰਹੀਆਂ ਨੇ। ਇਹ ਵਿਕੇ ਹੋਏ ਬੰਦੇ ਨੇ, ਵਿਕਿਆਊ ਹੋਏ ਬੰਦੇ ਨੇ ਇਹ ਲੋਕ। ਇਹਨਾਂ ਕੋਲੇ ਕੋਈ ਤੱਥ ਨਹੀਂ, ਕੋਈ ਹੋਰ ਨਹੀਂ, ਕੋਈ ਸਬੂਤ ਨਹੀਂ, ਵਾਸਤਾ ਨਹੀਂ, ਐਵੇਂ ਕੰਧਾਂ ਦੇ ਵਿੱਚ ਟੱਕਰਾਂ ਮਾਰੀ ਜਾ ਰਹੇ ਨੇ। ਠੀਕ ਆ ਕਿ ਭਾਈ ਤੁਸੀਂ ਜੋ ਕਰਨਾ ਸੀ ਉਹ ਕਰ ਦਿੱਤਾ, ਅਮ੍ਰਿਤਪਾਲ ਉੱਤੇ ਜਵਾਪਾ ਲੱਗ ਗਿਆ। ਉਹ ਅਗਾਹਾਂ ਵਾਲਿਆਂ ਨੇ ਕੋਰਟ ਦੇ ਵਿੱਚ ਭੋਗ ਲੈਣਾਗਾ। ਕੋਰਟ ਦੇ ਵਿੱਚ ਕੇਸ ਕਰਨੇ ਬੜੇ ਸੌਖੇ ਹੁੰਦੇ ਆ, ਪਰ ਉਹਨੂੰ ਉਹਦੇ ਉੱਤੇ ਖਰੇ ਉਤਰਨਾ, ਐਵੀਡੈਂਸ ਇਕੱਠੇ ਕਰਨੇ ਕਿ ਕਿੱਥੋਂ ਬੰਦਾ ਕੀ ਹੋਇਆ, ਕਿੱਥੋਂ ਆਈ ਕਾਲ, ਕਿਹਨੇ ਕਿਹਨੇ ਬੰਦੇ ਨੇ ਕਿਉਂ ਬੰਦਾ ਉਹ ਮਰਵਾਇਆ, ਉਹ ਸਾਰਾ ਤੁਹਾਡੇ ਸਾਹਮਣੇ ਆ ਜਾਊਗਾ, ਉਹ ਲੋਕਾਂ ਦੇ ਧਾਮਣੇ ਸਾਹਮਣੇ ਆ ਜਾਊਗਾ। ਫਿਰ ਇਹਨਾਂ ਨੂੰ ਲੋਕਾਂ ਨੂੰ ਥਾਂ ਨਹੀਂ ਥਿਆਉਣੀ। ਫਿਰ ਕਹਿਣਗੇ ਜੀ ਇਹ ਸੈਂਟਰ ਦਾ ਬੰਦਾ ਜੀ, ਇਹ ਬੀਜੇਪੀ ਦਾ ਬੰਦਾ, ਤਾਂ ਇਹਨਾਂ ਨੂੰ ਹੋ ਗਿਆ। ਯਾਨੀ ਕਿ ਇਹਨਾਂ ਲੋਕਾਂ ਨੇ ਇਹਨਾਂ ਦੀ ਪੂਛ ਸਿੱਧੀ ਹੋਣੀ ਨਹੀਂ। ਇੱਕ ਮੈਂ ਭਗਵੰਤ ਮਾਨ ਦੀ ਚਲੋ ਗੱਲ ਸੁਣਾ ਦਿੰਦਾ। ਉਹ ਕਹਿੰਦਾ ਬੰਦੇ ਦੇ ਅੰਦਰ ਜਿਹਨੇ ਕਹਿੰਦਾ ਨੁਕਸ ਕੱਢਣਾ, ਤੁਸੀਂ ਲੱਖ ਸਿਆਣੇ ਦੇ ਬਣ ਜਾਓ, ਉਹਨੇ ਨੁਕਸ ਕੱਢ ਹੀ ਦੇਣਾ।
ਉਹ ਬੰਦਾ ਕਹਿੰਦਾ ਕਹਿੰਦਾ ਲਓ ਵੀ ਐਂ ਕਰਦੇ ਆ ਆਪਾਂ, ਕਹਿੰਦਾ ਹਰ ਇੱਕ ਗੱਲ ਤੇ ਨੁਕਸ ਕੱਢਦਾ ਬੰਦਾ, ਇਹਨੂੰ ਬੁਲਾਇਆ। ਕਹਿੰਦਾ ਕੁੱਤੇ ਨੂੰ ਲਿਆਂਦਾ ਉਹਨੇ, ਕੁੱਤਾ ਕਹਿੰਦਾ ਪਾਣੀ ਉੱਤੇ ਕਹਿੰਦਾ ਵੀ ਤੁਰ ਪੈਂਦਾ ਸੀ। ਕਹਿੰਦਾ ਉਹਨੂੰ ਦਿਖਾਇਆ ਵੀ ਉਹ ਦੇਖੋ ਕੁੱਤਾ ਪਾਣੀ ਉੱਤੇ ਵੀ ਦੇਖੋ ਕਿਵੇਂ ਤੁਰਦਾ ਆਇਆ ਤੇ ਪਰਲੇ ਕਿਨਾਰੇ ਨਿਕਲਿਆ ਆ। ਉਹ ਬੰਦਾ ਨੁਕਸ ਕੱਢਣ ਵਾਲਾ ਕਹਿੰਦਾ ਕੁੱਤੇ ਨੂੰ ਤਾਂ ਤੈਰਨਾ ਨਹੀਂ ਆਉਂਦਾ ਸੀ ਤਾਂ ਆ ਗਿਆ ਉੱਤਰ। ਕਹਿਣ ਦਾ ਭਾਵ ਕਿ ਜਿਹਨੇ ਨੁਕਸ ਕੱਢਣਾ ਭਾਈ ਅਮ੍ਰਿਤਪਾਲ ਸਿੰਘ ਦੇ ਵਿੱਚ, ਜੇ ਉਹ ਕੱਲ੍ਹ ਨੂੰ ਬਰੀ ਹੁੰਦਾ ਹੁੰਦਾ ਕੀ ਹੋਊਗਾ, ਲੋਕ ਸਭਾ ਦੇ ਵਿੱਚ ਵੀ ਜਾਊਗਾ, ਫਿਰ ਕਹਿਣਗੇ ਜੀ ਇਹਦੀ ਮੋਦੀ ਨਾਲ ਸੈਟਿੰਗ ਹੋ ਗਈ, ਇਹਦੀ ਅਮਿਤ ਸ਼ਾਹ ਦੇ ਨਾਲ ਸੈਟਿੰਗ ਹੋ ਗਈ, ਇਹਦੇ ਬੀਜੇਪੀ ਦਾ ਬੰਦਾ ਜੀ, ਇਹ ਫਲਾਨੇ ਦਾ ਬੰਦਾ, ਇਹ ਧੌਂਕੇ ਦਾ ਬੰਦਾ। ਫਿਰ ਇਹਨਾਂ ਨੇ ਐਂ ਟੱਕਰਾਂ ਮਾਰਨੀਆਂ ਨੇ। ਇਹ ਲੋਕਾਂ ਦਾ ਕੋਈ ਵਜੂਦ ਨਹੀਂ। ਇਹ ਲੋਕ ਅਮ੍ਰਿਤਪਾਲ ਸਿੰਘ ਦੀ ਪਾਰਟੀ ਨੂੰ ਤਕੜਾ ਕਰੋ। ਅਪ੍ਰੈਲ ਦੇ ਵਿੱਚ ਵਿਸਾਖੀ ਵਾਲੇ ਦਿਨ ਵੱਡਾ ਇਕੱਠ ਕਰਕੇ ਦਿਖਾਓ ਇਹਨਾਂ ਨੂੰ। ਲੜਨ ਦੇ ਚਲੂਣੇ, ਲੜਨ ਦੇ ਮਿਰਚ ਇਹਨਾਂ ਦੇ, ਪੈਣ ਦੇ ਭਸੂੜੀ ਇਹਨਾਂ ਦੇ, ਫਿਰ ਜਾ ਕੇ ਲੋਟ ਆਉਣਗੇ ਇਹ ਲੋਕ। ਜਿੰਨਾ ਚਿਰ ਤੁਸੀਂ ਇਹਨਾਂ ਲੋਕਾਂ ਨੂੰ ਸਿੱਧੇ ਨਹੀਂ ਹੁੰਦੇ, ਮੂੰਹ ਤੋੜ ਜਵਾਬ ਨਹੀਂ ਦਿੰਦੇ, ਐਵੇਂ ਲੱਲੇ ਭੇਪੇ ਜੇ ਮਾਰਨੇ, ਇਹ ਇਹ ਸੂਤ ਨਹੀਂ ਹੋਣਾ। ਜਿੰਨਾ ਚਿਰ ਤੁਸੀਂ ਇਹਨਾਂ ਲੋਕਾਂ ਦੇ ਮੂਹਰੇ ਇੱਕ ਇਹੋ ਜਿਹਾ ਜਵਾਬ ਨਹੀਂ ਦਿੰਦੇ, ਇਹ ਇੱਕ ਜਵਾਬ ਦਿੰਦੇ ਉਹਨੂੰ ਚਾਰ ਦਿਆ ਕਰੋ, ਫਿਰ ਜਾ ਕੇ ਇਹ ਟਿਕਣਗੇ ਇਹ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ। ਤੇ ਜਿਹੜਾ ਕਿ ਭਾਈ ਅਮ੍ਰਿਤਪਾਲ ਸਿੰਘ ਦੇ ਮਾਮਲੇ ਦੇ ਵਿੱਚ ਇੱਕ ਨਵੀਂ ਹੋਰ ਅਪਡੇਟ ਸਾਹਮਣੇ ਆ ਰਹੀ ਆ। ਹੁਣ ਚੀਕਾਂ ਇਹਨਾਂ ਦੀਆਂ ਫੇਰ ਵੱਜਣਗੀਆਂ। ਬੇਸ਼ੱਕ ਅਠਾਰਾਂ ਮਾਰਚ ਨੂੰ ਬਹੁਤੇ ਸਾਰੇ ਨੌਜਵਾਨਾਂ ਦੇ ਜਿਹੜੇ ਐਨ ਐਸ ਏ ਉਹ ਟੁੱਟ ਜਾਣਾਗਾ। ਗੱਲ ਸਾਹਮਣੇ ਨਿਕਲ ਕੇ ਇਹ ਆਈ ਆ ਕਿ ਜੋ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ, ਸ਼ਾਇਦ ਉਹਨਾਂ ਦੀ ਐਨ ਐਸ ਏ ਵੱਧ ਸਕਦੀ ਆ। ਇਹ ਲੇਕਿਨ ਅਜੇ ਪੂਰਾ ਜਾਣਕਾਰੀ ਨਹੀਂ, ਵੱਧ ਸਕਦੀ ਆ। ਪਰ ਜਿਹੜੀਆਂ ਪੰਜਾਬ ਦੇ ਜੇਲ੍ਹਾਂ ਵਿੱਚ ਨੌਜਵਾਨ ਨੇ, ਉਹਨਾਂ ਦੇ ਵਿੱਚੋਂ ਕਰੀਬ ਸਤਾਰਾਂ ਵਿਅਕਤੀ ਜਿਹੜੇ ਰਿਹਾਅ ਹੋ ਸਕਦੇ ਨੇ ਅਠਾਰਾਂ ਮਾਰਚ ਨੂੰ, ਆਰਡਰ ਹੋ ਸਕਦਾ ਗਾ। ਇਹ ਵੱਡੀ ਅਪਡੇਟ ਆ। ਸਾਡੇ ਸੂਤਰਾਂ ਤੋਂ ਮਿਲੀ ਜਾਣਕਾਰੀ ਅਨੁਸਾਰ ਤੁਹਾਨੂੰ ਗੱਲ, ਅਸੀਂ ਕੱਚੀਆਂ ਪਿੱਚੀਆਂ ਗੱਲਾਂ ਨਹੀਂ ਕਰਦੇ ਹੁੰਦੇ। ਜਿੰਨੀਆਂ ਗੱਲਾਂ ਨੇ ਤੁਹਾਡੇ ਸਾਹਮਣੇ ਕਿਹਾ ਸੀ ਕਿ ਭਾਈ ਅਮ੍ਰਿਤਪਾਲ ਸਿੰਘ ਦੀ ਮੈਂਬਰਸ਼ਿਪ ਰੱਦ ਨਹੀਂ ਹੁੰਦੀ, ਲਿਖ ਕੇ ਲੈ ਲਓ। ਕਿਸੇ ਮੀਡੀਆ ਨੇ ਨਹੀਂ ਕਿਹਾ ਸੀ, ਕਿਸੇ ਜਥੇਬੰਦੀ ਨੇ ਨਹੀਂ ਕਿਹਾ ਸੀ, ਮੈਂ ਤੁਹਾਨੂੰ ਹਿੱਕ ਠੋਕ ਕੇ ਕਿਹਾ ਸੀ। ਹੋਈ ਗੱਲ ਕਿ ਨਹੀਂ ਸੱਚੀ ਹੋਈ? ਤੇ ਫਿਰ ਜੋ ਭਾਈ ਅਮ੍ਰਿਤਪਾਲ ਸਿੰਘ ਆ ਲੋਕ ਸਭਾ ਦੇ ਵਿੱਚ ਜਾਣਾ ਹੀ ਜਾਣਾ ਉਹਨੇ, ਅੱਜ ਵੀ ਤੁਸੀਂ ਲਿਖ ਕੇ ਲੈ ਲਓ, ਵੀਡੀਓ ਸਾਂਭ ਕੇ ਰੱਖ ਲਓ। ਕੋਰਟ ਦਾ ਫੈਸਲਾ ਦੇਖੋ, ਕੋਰਟ ਨੇ ਆਪਦੇ ਹਿਸਾਬ ਦੇ ਨਾਲ ਫੈਸਲੇ ਕਰਨੇ ਆ, ਪਰ ਲੋਕ ਸਭਾ ਦੇ ਜਿਹੜੇ ਮੈਂਬਰ ਨੇ ਜਾਂ ਸਪੀਕਰ ਨੇ, ਉਹਨਾਂ ਨੂੰ ਚਿੱਠੀ ਪਾਊ ਅਮ੍ਰਿਤਪਾਲ ਸਿੰਘ। ਤੇ ਲੋਕ ਸਭਾ ਦੇ ਮੈਂਬਰਾਂ ਨੇ ਤਾਂ ਪਹਿਲਾਂ ਵੀ ਭਾਈ ਕਹਿ ਦਿੱਤਾ ਸੀ ਕਿ ਸਾਨੂੰ ਕੋਈ ਇਤਰਾਜ਼ ਨਹੀਂ, ਅਮ੍ਰਿਤਪਾਲ ਸਿੰਘ ਦੀ ਛੁੱਟੀ ਮਨਜ਼ੂਰ ਕੀਤੀ ਜਾਵੇ।
ਅਮ੍ਰਿਤਪਾਲ ਸਿੰਘ ਹਾਜ਼ਰੀ ਲਵਾਊਗਾ, ਬੋਲੂਗਾ, ਸਭ ਕੁਝ ਹੋਊਗਾ। ਤੁਸੀਂ ਹਜੇ ਦੇਖੋ ਸਹੀ ਅੱਗੇ ਅੱਗੇ ਕੀ ਹੁੰਦਾਗਾ। ਇਹਨਾਂ ਲੋਕਾਂ ਨੂੰ ਵੀ ਜ਼ੋਰ ਲਾ ਲੈਣ ਦੇ, ਜ਼ੋਰ ਤਾਂ ਇਹਨਾਂ ਦਾ ਲੱਗਿਆ ਪਿਆਗਾ। ਇਹ ਤੋਤੀ ਗੈਂਗ ਆ, ਤੋਤੀ ਗੈਂਗ ਆ, ਤੇ ਇਹ ਸਾਰਾ ਪੱਲੀ ਚੱਕ ਮਹਿਕਮੇ ਤੋਂ ਬਾਅਦ ਹੁਣ ਤੋਤੀ ਗੈਂਗ ਬਣ ਗਿਆ ਇਹ। ਤੇ ਤੁਹਾਨੂੰ ਵੀਡੀਓ ਕਿਸ ਤਰ੍ਹਾਂ ਲੱਗੀ, ਆਪਣੇ ਕਮੈਂਟ ਕਰਕੇ ਜ਼ਰੂਰ ਸ਼ੇਅਰ ਕਰਨਾ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਅਸੀਂ ਸੱਚ ਦੇ ਪੰਧੀ ਆ, ਸੱਚ ਦੇ ਹੱਕ ਦੇ ਵਿੱਚ ਬੋਲਦੇ ਆ। ਗੁੱਸਾ ਸਾਨੂੰ ਉਦੋਂ ਆਉਂਦਾ ਜਦੋਂ ਦੁੱਕੀ ਦਾ ਬੰਦਾ ਚੱਕ ਕੇ ਮੂੰਹ ਚੱਕ ਕੇ ਭਾਈ ਅਮ੍ਰਿਤਪਾਲ ਸਿੰਘ ਦੇ ਖਿਲਾਫ ਹੋ ਜਾਂਦਾਗਾ। ਪੱਲੇ ਨਹੀਂ, ਧੱਲੇ ਨਹੀਂ, ਧੇਲੇ ਨਹੀਂ ਤੁਹਾਡੇ, ਤੇ ਤੁਸੀਂ ਐਵੇਂ ਵੋਟਾਂ, ਤੁਹਾਨੂੰ ਚਾਰ ਵੋਟਾਂ ਪਈਆਂ ਨੇ ਤੇ ਸਿਰਫ ਆਹ ਦੇਖੋ ਜੀ ਕੱਚੇ ਚਿੱਠੇ, ਆਹ ਦੇਖੋ ਜੀ ਫਲਾਨਾ ਚਿੱਠੇ, ਆਹ ਦੇਖੋ ਜੀ ਧਮਕਾ ਚਿੱਠੇ। ਤੁਹਾਨੂੰ ਰਿਕਾਰਡਿੰਗ ਸੁਣਾਉਣਾ, ਅੱਧੀ ਚ ਤਾਂ ਬੀਪ ਦੀ ਆਵਾਜ਼ ਲਾਈ ਪਈ ਆ। ਇੱਕ ਜਣੇ ਦੀ ਗੱਲ ਹੁੰਦੀ ਆ, ਉਹ ਅਮ੍ਰਿਤਪਾਲ ਦੀ ਗੱਲ ਹੁੰਦੀ ਆ, ਆਪ ਹੀ ਗੱਲ ਕਰਕੇ ਆਪ ਹੀ ਗਾਲਾਂ ਕੱਢੀ ਜਾਂਦੇ ਆ, ਆਪ ਹੀ ਇੱਕ ਦੂਜੇ ਨਾਲ ਗੱਲਾਂ ਕਰੀ ਜਾਂਦੇ ਆ, ਆਪ ਹੀ ਭਕਾਈ ਮਾਰੀ ਜਾਂਦੇ ਆ। ਹੋਰ ਪੱਲੇ ਨਹੀਂ, ਧੱਲੇ ਨਹੀਂ। ਆਡੀਓ ਦਾ ਕੀ ਆ? ਆਡੀਓ ਤਾਂ ਲੈ ਮੈਂ ਇੱਥੇ ਚਾਰ ਬੰਦਿਆਂ ਨੂੰ, ਦੋ ਬੰਦਿਆਂ ਨੂੰ ਕਹਿ ਦਿੰਦਾ, ਭਾਈ ਤੁਸੀਂ ਇੱਕ ਮੋਬਾਈਲ ਤੇ ਤੂੰ ਫੜ ਲਾ, ਤੂੰ ਅਮ੍ਰਿਤਪਾਲ ਨੂੰ ਪੁੱਠਾ ਬੋਲ ਪਈ, ਤੇ ਅਮ੍ਰਿਤਪਾਲ ਦੇ ਬੰਦੇ ਨੂੰ ਕਹਿ ਦੂੰਗਾ ਕਿ ਤੂੰ ਇਹਨੂੰ ਗਾਲਾਂ ਕੱਢ ਦੇ ਵੀ। ਇਹ ਕਿੱਡੀ ਕੁ ਸਿਆਣਪ ਆ, ਇਹ ਕਿੱਡਾ ਕੁ ਕੰਮ ਔਖਾ ਗਾ। ਇਹ ਤਾਂ ਚਾਹੇ ਹਜ਼ਾਰਾਂ ਲੱਖਾਂ ਕਰਾ ਲਓ ਵੀਡੀਓ ਆਡੀਓ ਰਿਕਾਰਡਿੰਗ ਆ, ਇਹਨਾਂ ਦੇ ਵਿੱਚ ਕੋਈ ਸੱਚਾਈ ਨਹੀਂ, ਐਵੇਂ ਪਾਣੀ ਵਿੱਚ ਡਾਂਗਾ ਮਾਰੀ ਜਾਂਦੇ ਆ। ਇਹ ਤਾਂ ਉਹ ਹੋ ਗਿਆ, ਉਹ ਕੰਮ ਹੋ ਗਿਆ। ਇੱਕ ਕਹਾਵਤ ਆ, ਕਹਿੰਦੇ ਵਕਤੋਂ ਖੁੰਝੀ ਡੂਮਣੀ ਗਾਵੇ ਆਲ ਪਤਾਲ। ਇਹਨਾਂ ਦਾ ਵਕਤ ਹੁਣ ਖੁੰਝ ਚੱਲਿਆ, ਇਹਨਾਂ ਨੂੰ ਡੂਢ ਵੋਟ ਨਹੀਂ ਪਈ। ਭਾਈ ਅਮ੍ਰਿਤਪਾਲ ਸਿੰਘ ਤੇ ਐ ਮੱਚਦੇ ਆ ਕਿ ਚਾਰ ਲੱਖ ਲੋਕਾਂ ਨੇ ਉਹਨਾਂ ਨੂੰ ਵੋਟਾਂ ਪਾਤੀ, ਐਮਪੀ ਬਣਾਤਾ, ਤੇ ਉਹਨਾਂ ਦੀ ਜਿਹੜੀ ਮੈਂਬਰਸ਼ਿਪ ਵੀ ਰੱਦ ਨਹੀਂ ਹੋਈ। ਤੇ ਹੁਣ ਇਹ ਵਿਚਾਰੇ ਕੀ ਕਰਨ ਫਿਰ? ਇਹਨਾਂ ਕੋਲੇ ਹੁਣ ਆਹੀ ਕੁਛ ਰਹਿ ਗਿਆ, ਜਿਹੜਾ ਇਹਨਾਂ ਨੇ ਬਕਣਾ ਗਾ ਉਹ ਬਕ ਰਹੇ ਨੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।